ਪੈਰਾਂ 'ਚ ਝੁਕਣ ਵਾਲੇ ਲੋਕ ਬਿਜ਼ਨਸ ਕਰਨੋਂ ਨਹੀਂ ਹਟਦੇ, ਅੱਸੀ ਵੀਹ ਦੇ ਸਮਝੌਤੇ ਨਹੀਂ ਕਰਦੇ। ਪੰਜਾਬ ਕਾਂਗਰਸ ਵੀ ਨਹੀਂ ਖੜੀ ਹੁੰਦੀ। ਪੰਜਾਬ ਕਾਂਗਰਸ ਨੂੰ ਆਪਣੇ ਆਪ ਨੂੰ ਬਦਲਣਾ ਪਊਗਾ। ਪੰਜਾਬ ਕਾਂਗਰਸ ਨੂੰ ਅੱਖ ਜਗਾਉਣੀ ਪਊਗੀ। ਪੰਜਾਬ ਕਾਂਗਰਸ ਨੂੰ ਉਹ ਪੁਰਾਣੇ ਲੀਡਰਾਂ ਨੂੰ ਯਾਦ ਕਰਨਾ ਪਊਗਾ। ਔਰ ਇੱਕੋ ਚੀਜ਼ ਜੇ ਜਾਗਦੀ ਪੰਜਾਬ ਦੇ ਅੰਦਰ ਕਾਂਗਰਸ ਦੇ ਲੀਡਰਾਂ ਦੇ ਉੱਤੇ ਭਰੋਸਾ, ਉਸੇ ਦਿਨ ਝੰਡੇ 'ਚ ਡੰਡਾ ਲੱਗ ਜੂ, ਤੰਬੂ 'ਚ ਪਾ। ਤੇ ਜੇ ਲੀਡਰ ਹੋਵੇ ਪਚੱਤਰ ਪੱਚੀ, ਤੇਰੀ ਮੇਰੀ ਅੱਟੀ ਸੱਟੀ, ਤੇਰਾ ਬਿਜ਼ਨਸ, ਤੇ ਜੇ ਲੀਡਰ ਹੋਵੇ ਅੱਸੀ ਵੀਹ, ਮੈਨੂੰ ਨਾ ਫੜਿਓ ਜੀ। ਤੇ ਲੀਡਰ ਲੀਡਰ ਵਿਕੇ ਹੋਣ, ਲੀਡਰ ਪਾਰਟੀ ਨੂੰ ਗਿਰਵੀ ਧਰ ਦੇਣ, ਤੇ ਜੇ ਲੀਡਰ ਵਰਕਰ ਦੇ ਲਈ ਲੜਨ ਨਹੀਂ ਕੁਛ ਨਾ ਛੱਡਣ। ਵਰਕਰ ਉਦੋਂ ਉੱਠਦਾ ਹੈ ਬੰਤੀ ਵਰਗਾ, ਚਾਹ ਦੀਆਂ ਦੁਕਾਨਾਂ ਤੇ, ਚਾਹ ਦੀਆਂ ਦੁਕਾਨਾਂ ਤੇ, ਬੱਸ ਸਟੈਂਡ ਤੇ, ਕਿਤੇ ਛੋਟੀ ਛੋਟੀ ਮੋਟੀ ਨੁੱਕੜ ਮੀਟਿੰਗ ਤੇ, ਹਰ ਥਾਂ ਤੇ ਗਹਿਮਾ ਗਹਿਮੀ ਜਦੋਂ ਹੁੰਦੀ ਹੈ ਨਾ, ਜਿੱਦਣ ਵਰਕਰ ਇਹ ਕਹਿਣ ਲੱਗ ਜੂਗਾ, ਉਹ ਸਾਡਾ ਲੀਡਰ ਬੰਤੀ ਵਰਗਾ, ਸਾਡਾ ਲੀਡਰ ਸਿੱਧੂ ਵਰਗਾ, ਜਿਹਨੇ ਈਮਾਨ ਨਹੀਂ ਵੇਚਿਆ, ਉਸੇ ਦਿਨ ਕਾਂਗਰਸ ਖੜੀ ਹੋ ਜੂਗੀ। ਸਾਡਾ ਲੀਡਰ ਸਮਝੌਤੇ ਨਹੀਂ ਕਰਦਾ ਓਏ, ਪੰਜਾਬ ਲਈ ਮਰਨ ਮਰਨ ਨੂੰ ਤਿਆਰ ਹੈ, ਕਾਂਗਰਸ ਉਸੇ ਦਿਨ ਖੜੀ ਹੋ। ਜਿਹੜਾ ਅੜਬ ਹੁੰਦਾ ਹੈ, ਜਿਹੜਾ ਝੁਕਦਾ ਨਹੀਂ, ਜਿਹੜਾ ਲੜਦਾ ਹੈ, ਜਿਹੜਾ ਖੜਦਾ ਹੈ, ਉਹ ਅੱਖਾਂ ਨੂੰ ਸੁਹਾਉਂਦਾ ਨਹੀਂ। ਜਿਹੜਾ ਅੱਸੀ ਵੀ ਰਲ ਕੇ ਖੇਡੇ, ਪਾਰਟੀ ਗਿਰਵੀ ਧਰ ਦੇ, ਉਹ ਚੈਂਪੀਅਨ। ਕਿਉਂ? ਕੋਈ ਕਾਂਗਰਸੀ ਐਸਾ ਜਿਹੜਾ ਦੂਸਰੀ ਪਾਰਟੀ ਦੀ ਬੋਲੀ ਬੋਲੂ, ਉਹ ਜਲੀਲ ਵੀ ਹੋਊ, ਉਹਨੂੰ ਵਰਕਰ ਜਲੀਲ ਕਰੂ। ਮੈਂ ਫੇਰ ਕਹਿੰਦਾ, ਸੌ ਬੰਦਾ ਇਕੱਠਾ ਹੋਵੇ, ਇੱਥੇ ਤਾਂ ਹਜ਼ਾਰਾਂ ਨੇ, ਸੌ ਬੰਦਾ ਇਕੱਠਾ ਹੋਵੇ, ਉੱਥੇ ਵੀ ਜਾਓ ਔਰ ਕਹੋ ਕਿ ਸਾਡੇ ਕੋਲ ਇਮਾਨਦਾਰ ਲੀਡਰ ਨੇ, ਸਾਡੇ ਕੋਲ ਇੱਕ ਰੋਡ ਮੈਪ ਹੈ, ਸਾਡੇ ਕੋਲ ਇੱਕ ਏਜੰਡਾ ਹੈ, ਸਾਡੇ ਕੋਲ ਆਹ ਪੰਜਾਹ ਸੱਠ ਹਜ਼ਾਰ ਕਰੋੜ ਰੁਪਈਆ ਬੈਂਕ 'ਚ ਪਾ ਕੇ ਪੰਜਾਬ ਦੇ ਨੌਜਵਾਨਾਂ ਤੇ ਲਾਉਣ ਨੂੰ ਇੱਕ ਲੱਖ ਵੀਹ ਹਜ਼ਾਰ ਕਰੋੜ ਰੁਪਈਆ ਹੈ। ਜੇ ਕੋਈ ਇਮਾਨਦਾਰ ਆ ਗਿਆ, ਸਾਰਾ ਕੁਝ ਪਲਟ ਦੂਗਾ, ਇੱਕ ਸਾਲ 'ਚ ਪਲਟ ਦੂਗਾ। ਉਹ ਰਾਜਨੀਤੀ ਤਾਂ ਨੀਤੀਆਂ ਦੀ ਹੈ, ਨੀਤੀ ਬਣਾਓ, ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਉਹਨੂੰ ਫਾਇਦਾ ਮਿਲੂ। ਜਿੱਦਣ ਨੀਤੀਆਂ ਬਣਨ ਲੱਗੀਆਂ ਪੰਜਾਬ 'ਚ, ਕਿਹੜੀ ਨੀਤੀ ਬਣਾਈ ਹੈ ਭਾਈ? ਕਿਸਾਨੀ ਦੀ ਨੀਤੀ ਬਣਾਈ ਹੈ, ਨੌਜਵਾਨਾਂ ਦੀ ਨੀਤੀ ਬਣਾਈ ਹੈ, ਕਿਹੜੀ ਨੀਤੀ ਬਣਾਈ ਹੈ? ਇੱਕ ਲੱਖ ਕਰੋੜ ਰੁਪਈਆ ਤੁਸੀਂ ਪੰਜਾਬ ਦਾ ਖਾ ਕੇ ਸੱਤਰ ਹਜ਼ਾਰ ਕਰੋੜ ਰੁਪਈਏ ਦੇ ਕਰਜ਼ੇ ਦੇ ਉੱਤੇ ਪੰਜਾਬ ਚਲਾ ਰਹੇ ਹੋ। ਵੀਹ ਵੀਹ ਰੁਪਈਏ ਦੀ ਬਿਜਲੀ ਖਰੀਦ ਰਹੇ ਹੋ ਤੇ ਫਿਰ ਫ੍ਰੀ ਦੇ ਰਹੇ ਹੋ। ਪੀਐਸਪੀਸੀਐਲ ਵਾਲਿਆਂ ਤਨਖਾਹ ਨਹੀਂ, ਸਾਰੇ ਟੀਚਰ ਟੰਕੀਆਂ ਦੇ ਉੱਤੇ ਚੜੇ ਹੋਏ ਆ। ਪੰਜਾਬ ਜਦ ਤੱਕ ਵਿੱਤੀ ਹਾਲਤ ਪੰਜਾਬ ਦੀ ਸੁਧਰਦੀ ਨਹੀਂ, ਪੰਜਾਬ ਖੜਾ ਨਹੀਂ ਹੁੰਦਾ।
ਔਰ ਜਦ ਤੱਕ ਪੰਜਾਬ ਦੇ ਲੀਡਰ ਧੰਦਾ ਕਰਨ ਨੂੰ ਨਹੀਂ ਹਟਦੇ, ਬਿਜ਼ਨਸ ਕਰਨ ਨੂੰ ਨਹੀਂ ਹਟਦੇ, ਅੱਸੀ ਵੀਹ ਦੇ ਸਮਝੌਤੇ ਨਹੀਂ ਕਰਦੇ, ਪੰਜਾਬ ਕਾਂਗਰਸ ਵੀ ਨਹੀਂ ਖੜੀ ਹੁੰਦੀ। ਪੰਜਾਬ ਕਾਂਗਰਸ ਨੂੰ ਆਪਣੇ ਆਪ ਨੂੰ ਬਦਲਣਾ ਪਊਗਾ। ਪੰਜਾਬ ਕਾਂਗਰਸ ਨੂੰ ਅਣਖ ਜਗਾਉਣੀ ਪਊਗੀ। ਪੰਜਾਬ ਕਾਂਗਰਸ ਨੂੰ ਉਹ ਪੁਰਾਣੇ ਲੀਡਰਾਂ ਨੂੰ ਯਾਦ ਕਰਨਾ ਪਊਗਾ। ਔਰ ਇੱਕੋ ਚੀਜ਼ ਜੇ ਜਾਗਦੀ ਪੰਜਾਬ ਦੇ ਅੰਦਰ ਕਾਂਗਰਸ ਦੇ ਲੀਡਰਾਂ ਦੇ ਉੱਤੇ ਭਰੋਸਾ, ਉਸੇ ਦਿਨ ਝੰਡੇ 'ਚ ਡੰਡਾ ਲੱਗ ਜੂ, ਤੰਬੂ 'ਚ ਬਣ ਜੂਗਾ ਉਸੇ ਦਿਨ।
ਸਿੱਧੂ ਜਿੰਦਾਬਾਦ।
ਤੂੰ ਕਹਿੰਦਾ ਮਿੱਤਰ ਪਿਆਰੇ, ਕਰਪਸ਼ਨ ਨਹੀਂ ਹੈ। ਉਹ ਭਾਈ ਅਮਰੀਕਾ 'ਚ ਕਿਸੇ ਨੂੰ ਤੰਬੂ ਦਾ ਠੇਕਾ ਮਿਲਦਾ, ਵਿੱਚੋਂ ਰੁਮਾਲ ਕੱਢ ਲੈਂਦਾ। ਇੱਥੇ ਕਿਸੇ ਨੂੰ ਰੁਮਾਲ ਦਾ ਠੇਕਾ ਮਿਲਦਾ, ਵਿੱਚੋਂ ਤੰਬੂ ਕੱਢਦਾ। ਹੱਸ ਲੋ, ਹੱਸ ਲੋ, ਤਾੜੀ ਠੋਕਿਆ ਕਰੋ ਕਿ ਮੈਂ ਝੂਠ ਬੋਲਦਾ। ਤਹਿਸੀਲ ਚਲੇ ਜਾਓ ਉੱਥੇ, ਤਹਿਸੀਲ ਚਲੇ ਜਾਓ ਉੱਥੇ, ਰਜਿਸਟਰੀਆਂ ਕਰਾਉਣੀਆਂ ਉੱਥੇ। ਕਹਿੰਦਾ ਜੀ ਮੈਂ ਕਰਪਸ਼ਨ ਦੂਰ ਕਰ ਦੂੰ। ਕਿੱਥੋਂ ਕਰਪਸ਼ਨ ਦੂਰ ਕਰ ਦੇਗਾ? ਤੁਸੀਂ ਆਪ ਪੰਜਾਹ ਹਜ਼ਾਰ ਕਰੋੜ ਰੁਪਈਆ ਖਾਂਦੇ ਹੋ, ਇੱਕੀ ਹਜ਼ਾਰ ਦੀ ਰੇਤਾ ਹੀ ਟਰਾਲੀ ਨਹੀਂ।